ਇਹਨੂੰ ਆਪਾਂ ਵਿਚਾਰੀਏ।
ਆਇਓ ਰਾਮਾ ਏਕ ਦਿਨ।
ਸਾਧ ਸੰਗਤ ਜੀ, ਜਦੋਂ ਸੱਤਵੇਂ ਪਾਤਸ਼ਾਹ ਨੇ ਚੱਕਰ ਲਾਏ ਇਸ ਜੰਗਲ ਦੇ ਇਲਾਕੇ ਵਿੱਚ, ਅੱਜ ਇਹਨਾਂ ਨੂੰ ਸਿੱਧੂ ਸਿੱਧੂ ਕਹਿੰਦੇ ਆ ਨਾ, ਬਰਾੜ ਹੋਏ, ਸਿੱਧੂ ਹੋਏ, ਇਹ ਸਾਰੀਆਂ ਕੌਮਾਂ ਤਕਰੀਬਨ ਸਾਧ ਸੰਗਤ ਜੀ ਅੱਬੂ ਪਹਾੜ ਆ ਬੜਾ ਭਾਰੀ ਦੱਖਣ 'ਚ, ਉੱਥੇ ਦੇਵਤਿਆਂ ਨੇ ਹਵਨ ਕਰਨਾ, ਰਾਜਪੂਤਾਂ ਦੀ ਉਤਪਤੀ ਹੋਣੀ, ਸੂਰਜਵੰਸ਼ੀ ਖਾਨਦਾਨ ਪ੍ਰਗਟ ਹੋਣਾ, ਚੰਦਰਵੰਸ਼ੀ ਖਾਨਦਾਨ ਪ੍ਰਗਟ ਹੋਣਾ, ਇਹ ਬੰਸਾਂ ਇੱਧਰੋਂ ਬਹੁਤ ਆਈਆਂ ਹਨ ਰਾਜਸਥਾਨ ਕੰਨੀਓਂ, ਸਹਿਜੇ ਸਹਿਜੇ ਇੱਧਰ ਨੂੰ। ਇਉਂ ਸਾਧ ਸੰਗਤ ਜੀ, ਜਿਵੇਂ ਆ ਗੱਡੀਆਂ ਵਾਲੇ ਆਪਣੇ ਦੇਸ਼ ਵਿੱਚ ਫਿਰਦੇ ਆ ਨਾ ਵਿਚਾਰੇ ਖਾਨਾ ਬਦੋਸ਼, ਐਂ ਫਿਰਿਆ ਕਰਦੇ ਸਿੱਧੂ ਵੀ। ਇਹ ਸੱਤਵੇਂ ਪਾਤਸ਼ਾਹ ਦੇ ਕੋਲੇ ਬੇਨਤੀ ਕੀਤੀ ਸੀ, ਇਹਨਾਂ ਦਾ ਜਥੇਦਾਰ ਸੀ ਕਾਲਾ, ਕਹਿੰਦਾ ਮਹਾਰਾਜ ਸਾਨੂੰ ਕੋਈ ਟਿਕਣ ਨਹੀਂ ਦਿੰਦਾ, 10 ਦਿਨ ਕਿਤੇ ਟਿਕਦੇ ਕਿਤੇ ਗਾਹਾਂ ਲੰਘ ਜਾਓ, ਕਿਰਪਾ ਕਰੋ ਸਾਨੂੰ ਕਿਤੇ ਜਗ੍ਹਾ ਬਖਸ਼ ਦਿਓ। ਕਹਿੰਦੇ ਚੰਗਾ ਕਾਲੇ, ਜਿੱਥੇ ਦਿਨ ਛਿਪ ਜੇ ਇੱਥੋਂ ਚੱਲ ਪਓ, ਜਿੱਥੇ ਦਿਨ ਛਿਪੇ ਉੱਥੇ ਬੈਠ ਜਿਓ, ਫਿਰ ਨਾ ਹਿੱਲਿਓ। ਬੜਾ ਪ੍ਰਸੰਗ ਹੈ ਮਹਾਰਾਜ ਸਾਧ ਸੰਗਤ ਜੀ, ਬੜਾ ਭਾਰੀ ਨਗਰ ਵਸ ਰਿਹਾ, 22 ਪਿੰਡ ਉੱਥੇ ਇਹਨਾਂ ਦੇ ਹਨ। ਜੈਤ ਪੁਰਾਣੇ ਦਾ ਜੰਗ ਹੋਇਆ, ਫਤਿਹ ਪ੍ਰਾਪਤ ਕੀਤੀ, ਸੱਤਵੇਂ ਪਾਤਸ਼ਾਹ ਨੇ ਰੱਖਿਆ ਕੀਤੀ। ਇਹਦੇ ਸਾਧ ਸੰਗਤ ਜੀ ਭਤੀਜੇ ਸਨ, ਭਰਾ ਮਰ ਚੁੱਕਿਆ ਸੀ ਕਰਮਚੰਦ, ਆਪਦੇ ਬੱਚਿਆਂ ਨੂੰ ਵੀ ਪਾਲਦਾ ਸੀ, ਆਪਦੇ ਭਤੀਜਿਆਂ ਨੂੰ ਵੀ ਛਾਤੀ ਨਾਲ ਲਾ ਕੇ ਰੱਖਦਾ ਸੀ। ਇੱਕ ਦਾ ਨਾਂ ਲੋਹੀਆ, ਇੱਕ ਦਾ ਨਾਂ ਸੰਦਲੀ। ਉਹ ਨਾਲ ਸਾਧ ਸੰਗਤ ਜੀ ਲਏ ਹੋਏ ਨੇ। ਸੱਤਵੇਂ ਪਾਤਸ਼ਾਹ ਨੂੰ ਮੱਥਾ ਟੇਕਿਆ, ਜਦੋਂ ਜਿਹੜਾ ਉਂਗਲ ਲਾਇਆ ਸੀ ਉਹ ਸਾਧ ਸੰਗਤ ਉਂਗਲ ਛੱਡ ਕੇ ਢਿੱਡ ਤੇ ਹੱਥ ਮਾਰਨ ਲੱਗ ਗਿਆ। ਮਹਾਰਾਜ ਕਹਿੰਦੇ ਕਾਲਿਆ, ਇਹ ਬੱਚੇ ਢਿੱਡ ਕਿਉਂ ਵਜਾਉਂਦੇ ਐ? ਕਹਿੰਦਾ ਮਹਾਰਾਜ ਇਹ ਢਿੱਡੋਂ ਭੁੱਖੇ ਐ। ਐਸੀ ਦੁੱਖ ਭਰੀ ਆਵਾਜ਼ ਸਤਿਗੁਰੂ ਜੀ ਕਦੇ ਸਹਾਰ ਸਕਦੇ ਹਨ? ਜਿਹੜਾ ਦਿਆਲੂ ਕਿਰਪਾਲੂ ਸੁਭਾਅ ਵਾਲਾ ਗੁਰਮੁਖ ਉਹ ਇਹ ਨਹੀਂ ਸਹਾਰ ਸਕਦਾ, ਕਿਸੇ ਦੀ ਭੁੱਖ ਵੀ ਨਹੀਂ ਸਹਾਰ ਸਕਦਾ, ਆਪਦੀ ਤਾਂ ਕੀ ਸਹਾਰਨੀ। ਮਹਾਰਾਜ ਕਹਿੰਦੇ ਚੰਗਾ, ਜਿਹੜਾ ਤਾਂ ਤੇਰਾ ਉੱਤੇ ਗੋਦੀ ਚੱਕਿਆ ਹੋਇਆ ਇਹਦੀ ਬੰਸ ਦੇ ਰਾਜੇ ਹੋਣਗੇ, ਘੋੜੇ ਜਮਨਾ ਪਾਣੀ ਪੀਣਗੇ, ਭਾਵ ਕਿ ਏਡਾ ਵੱਡਾ ਰਾਜ ਹੋਊ। ਇਹ ਜਿਹੜਾ ਉਂਗਲ ਲਾਇਆ ਹੋਇਆ ਸੀ ਇਹ ਵੀ ਚੌਧਰੀ ਕਹਾਉਣਗੇ। ਇਹ ਵਰ ਲੈ ਕੇ ਜਦੋਂ ਆਪਣੀ ਝੌਂਪੜੀ 'ਚ ਆਇਆ, ਘਰ ਵਾਲੀ ਨੂੰ ਖੁਸ਼ੀ ਖੁਸ਼ੀ ਨਾਲ ਦੱਸਿਆ, ਉਹ ਜਦੇ ਹੀ ਸੜ ਕੁੜ ਗਈ। ਕਹਿੰਦੀ ਭਤੀਜਿਆਂ ਨੂੰ ਸਭ ਕੁਝ ਲੈ ਆਇਆ ਗੁਰੂ ਕੋਲੋਂ, ਤੇਰੇ ਪੁੱਤ ਤਾਂ ਇਹਨਾਂ ਦਾ ਹਾਲਾ ਹੀ ਭਰਨਗੇ, ਇਹਨਾਂ ਨੂੰ ਕੀ ਲਿਆਇਆ ਤੂੰ? ਜਦ ਹੀ ਆਪਦਿਆਂ ਨੂੰ ਲੈ ਤੁਰਿਆ, ਗਾਹਾਂ ਕਿਹੜਾ ਭੰਡਾਰਾ ਮੁੱਕਿਆ ਹੋਇਆ ਸੀ। ਸੱਤਵੇਂ ਪਾਤਸ਼ਾਹ ਕਹਿੰਦੇ ਕਾਲੇ ਫੇਰ ਆਇਆ। ਕਹਿੰਦਾ ਮਹਾਰਾਜ ਘਰ ਵਾਲੀ ਨੇ ਆਹ ਤਰਕ ਮਾਰੀ ਹੈ। ਕਹਿੰਦੇ ਚੰਗਾ ਪਰਵਾਹ ਨਾ ਕਰੀ, ਤੇਰੇ ਜਿਹੜੇ ਹੋਣਗੇ ਆਪਣੀ ਮਾਰੀ ਆਪ ਹੀ ਖਾਣਗੇ, ਕਿਸੇ ਦੀ ਕਨੋਟ ਨਹੀਂ ਚੱਲਣਗੇ। ਇਹ ਵਰ ਦਿੱਤੇ। ਉਹ ਜਿਹੜਾ ਸੱਤ ਨਹੀਂ ਉੱਚਾ ਚੱਕਿਆ ਆਇਆ ਸੀ, ਉਹਦੇ ਲੜਕੇ ਸਾਧ ਸੰਗਤ ਜੀ, ਉਹਦਾ ਨਾਂ ਫੂਲ ਵੀ ਹੈ ਦੂਸਰਾ, ਬੜਾ ਜਪੀ ਤਪੀ ਹੋਇਆ ਸੱਤਵੇਂ ਪਾਤਸ਼ਾਹ ਦੀ ਕਿਰਪਾ ਦ੍ਰਿਸ਼ਟੀ ਹੋਣ ਨਾਲ। ਉਹਦੇ ਸਾਧ ਸੰਗਤ ਜੀ ਲੜਕੇ ਹੋਏ ਇੱਕ ਰਾਮਾ ਤੇ ਇੱਕ ਤਲੋਕਾ, ਜਿਨ੍ਹਾਂ ਨੇ ਵੱਡੇ ਸਾਹਿਬਜ਼ਾਦਿਆਂ ਦੀ 40 ਮੁਕਤਿਆਂ ਦੀ ਸੰਸਕਾਰ ਕਰਨ ਦੀ ਸੇਵਾ ਚਮਕੌਰ ਸਾਹਿਬ ਜਾ ਕੇ ਕੀਤੀ। ਮਗਰੋਂ ਉਹ ਪ੍ਰਸੰਗ ਇੱਥੇ katha ਦਾ ਆ ਰਿਹਾ ਹੈ। ਇਹ ਆਪਣੇ ਘਰੋਂ ਸਾਧ ਸੰਗਤ ਜੀ ਜਦੋਂ ਪਤਾ ਲੱਗਿਆ ਮਹਾਰਾਜ ਜੰਗਲ ਦੇ ਇਲਾਕੇ 'ਚ ਟਿਕੇ ਹੋਏ ਨੇ, ਇਹ ਰਾਮਾ ਤੇ ਤਲੋਕਾ ਇਹਨਾਂ ਦਾ ਅੰਮ੍ਰਿਤ ਛਕਿਆ ਹੋਇਆ ਸੀ। ਇੱਕ ਦਾ ਨਾਂ ਰਾਮ ਸਿੰਘ ਸੀ, ਇੱਕ ਦਾ ਨਾਂ ਤਲੋਕ ਸਿੰਘ ਸੀ। ਰਾਮ ਸਿੰਘ ਦਾ ਬਾਬਾ ਆਲਾ ਸਿੰਘ ਹੋਇਆ, ਜਿਹਨੇ ਪਟਿਆਲਾ ਵਸਾਇਆ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ ਤਲੋਕ ਸਿੰਘ ਦੇ ਦੋ ਸੀ, ਇੱਕ ਗੁਰਦਿੱਤ ਸਿੰਘ, ਇੱਕ ਸੁਖਚੈਨ ਸਿੰਘ। ਸੁਖਚੈਨ ਸਿੰਘ ਨੇ ਜੀਂਦ ਸੰਗਰੂਰ ਵਾਲੀ ਰਿਆਸਤ ਕਾਇਮ ਕੀਤੀ ਹੈ। ਗੁਰਦਿੱਤ ਸਿੰਘ ਨੇ ਸਾਧ ਸੰਗਤ ਨਾਭੇ ਵਾਲੀ ਰਿਆਸਤ ਕਾਇਮ ਕੀਤੀ ਹੈ। ਉਹਨਾਂ ਦੋਨਾਂ ਭਰਾਵਾਂ ਦੀਆਂ ਦੋ ਰਿਆਸਤਾਂ, ਵੱਡੀ ਰਿਆਸਤ ਇਕੱਲੇ ਸਾਧ ਸੰਗਤ ਜੀ ਇੱਧਰ ਰਾਮ ਸਿੰਘ ਦੀ ਸੀ, ਜਿਹੜਾ ਉਹਨਾਂ ਦਾ ਆਧੀ ਸੀ। ਇਹ ਸਾਧ ਸੰਗਤ ਜੀ ਭਰਾ ਰਾਮਾ ਤੇ ਤਲੋਕਾ ਸਤਿਗੁਰਾਂ ਦੇ ਦਰਸ਼ਨਾਂ ਨੂੰ ਆਏ ਨੇ, ਨਾਲ ਹੀ ਗੱਡੇ ਵਿੱਚ ਲੰਗਰ ਵਾਸਤੇ ਰਸਤਾਂ ਲਿਆਏ ਨੇ। ਜਿਸ ਪ੍ਰਕਾਰ ਆਪ ਜੀ ਇਹਨਾਂ ਨੂੰ ਨਿਹਾਲ ਕਰ ਰਹੇ ਨੇ, ਇਹ katha ਸਤ ਸੰਗਤ ਜੀ ਸੁਣੋ।
ਆਇਓ ਰਾਮਾ ਏਕ ਦਿਨ,
ਇੱਕ ਦਿਨ ਰਾਮ ਸਿੰਘ ਆਇਆ ਹੈ, ਨਾਲ ਇਹਦਾ ਭਰਾ ਤਲੋਕਾ ਵੀ ਸੀ।
ਸੰਗ ਤਿਲੋਕਾ ਜਾਹੇ।
ਇੱਕ ਤਾਂ ਰਾਮ ਸਿੰਘ ਭਾਈ ਭੁੱਚੋ ਕੇ ਸੀ ਨਾ, ਪਿੱਛੇ ਆ ਚੁੱਕਾ ਪ੍ਰਸੰਗ ਦਿਆਲ ਦਾਸ ਦਾ ਸਤ ਸੰਗਤ ਜੀ ਭਤੀਜਿਆਂ ਦੇ ਥੋਂ ਲੱਗਦਾ। ਉਹ ਭਾਈ ਭਗਤੂ ਦੀ ਬੰਸ ਵਿੱਚੋਂ ਹਨ। ਇਹ ਸਤ ਸੰਗਤ ਜੀ ਵੱਖਰੇ ਹਨ।
ਚੂਨ ਦਾਲ ਕੋ ਸਕਟ ਭਰ,
ਦਾਲ, ਆਟਾ, ਬੇਅੰਤ, ਲੂਣ ਆਦਿਕ ਰਸਤ ਦਾ ਗੱਡਾ ਭਰਿਆ ਹੋਇਆ ਇਹਨਾਂ ਕੋਲੇ।
ਪਹੁੰਚੇ ਸਤਿਗੁਰ ਪਾਹੇ।
ਸਤਿਗੁਰਾਂ ਦੇ ਪਾਸ ਆ ਪਹੁੰਚੇ।
ਸਭਈ ਦੋਨੋਂ ਸ਼ਰਧਾਲੂ ਕਰ ਦਰਸ਼ਨ,
ਦੋਨੋਂ ਸ਼ਰਧਾਲੂ ਹਨ, ਗੁਰੂ kalgidhar ਪਾਤਸ਼ਾਹ ਦੇ ਦਰਸ਼ਨ ਕਰਦੇ ਪਏ।
ਕਰ ਸਿਰ ਚਰਨ ਸਰੋਜਨ ਪਰਸਨ।
ਸਤਿਗੁਰਾਂ ਦੇ ਚਰਨਾਂ ਕਮਲਾਂ ਤੇ ਮੱਥਾ ਰੱਖ ਦਿੱਤਾ, ਪਲੋਸ ਪਲੋਸ ਕੇ ਮਹਾਰਾਜ ਦੇ ਚਰਨਾਂ ਨੂੰ ਆਪਣੇ ਮੱਥੇ ਨੂੰ ਲਾਉਂਦੇ ਹਨ।
ਹਾਥ ਜੋਰ ਪੁਨ ਠਾਂਡੇ ਭਏ,
ਹੱਥ ਜੋੜ ਕੇ ਖੜੇ ਹੋ ਗਏ ਮਹਾਰਾਜ ਦੇ ਸਾਹਮਣੇ।
ਦਇਆ ਸਿੰਧ ਤਬ ਭੋਜਨ ਕਏ।
ਦਇਆ ਦੇ ਸਮੁੰਦਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਪੁੱਛਿਆ,
ਰਾਮਾ ਸਿੰਘ ਤਿਲੋਕ ਸਿੰਘ ਸੁਨ,
ਭਾਈ ਰਾਮ ਸਿੰਘ ਤਲੋਕ ਸਿੰਘ ਸੁਣੋ ਸਾਡਾ ਬਚਨ।
ਰਸ ਸਕਟ ਭਰ ਲਿਆਏ ਬਹੁਤ ਮਨ।
ਕਈ ਮਣ ਤੁਸੀਂ ਇਹ ਖੇਚਲ ਕੀਤੀ ਹੈ, ਰਸਤ ਲਿਆਏ ਹੋ ਬਹੁਤ ਦੂਰੋਂ, ਕੱਚੇ ਰਾਹ ਹੁੰਦੇ, ਖਿੱਚ ਧੂ ਕਰਕੇ ਬੈਲ ਜੋੜ ਕਰਕੇ ਬੜੀ ਮਿਹਨਤ ਨਾਲ ਲਿਆਏ ਹੋ।
ਏਤੇ ਆਨੀ ਕੀਨ ਖਰੀਦ,
ਇਹ ਇਉਂ ਦੱਸੋ ਖਰੀਦ ਕੇ ਲਿਆਂਦੀ ਹੈ ਜਾਂ ਆਪਣੇ ਘਰੋਂ ਹੀ ਲਿਆਂਦੀ ਹੈ?
ਕਹਿ ਨਿਜ ਘਰ ਤੇ ਸਕਲ ਰਸੀਦ।
ਪਹੁੰਚੇ ਹੋ ਤੁਸੀਂ ਇੱਥੇ ਆਪਣੇ ਘਰੋਂ ਲੈ ਕੇ ਖਰਚ ਆਏ ਹੋ ਕਿ ਕਿਸੇ ਦੀ ਖਰੀਦੀ ਹੈ?
ਪਾਤਸ਼ਾਹ ਨਿਜ ਘਰ ਤੇ ਲਿਆਏ,
ਹੱਥ ਜੋੜ ਕੇ ਕਹਿੰਦੇ ਮਹਾਰਾਜ ਜੀ ਆਪਣੇ ਘਰੋਂ ਹੀ ਲਿਆਏ ਹਾਂ।
ਬੰਦਵਾਰਪਨ ਵੀ ਕੁਛ ਪਾਏ।
ਆਪ ਜਿਹੜੇ ਸਾਡੇ ਸੰਬੰਧੀ ਸੀ, ਇਰਦ ਗਿਰਦ ਹੋਰ ਸੰਗਤਾਂ ਸੀ, ਉਹਨਾਂ ਨੇ ਵੀ ਇਹਦੇ ਹਿੱਸਾ ਪਾਇਆ ਹੈ।
ਸਭ ਦੇ ਕਰ ਬਟੋਰ ਇਹ ਆਨ,
ਸਾਰਿਆਂ ਤੋਂ ਅਗਰਾਹੀ ਕਰਕੇ ਰਸਤ ਵਸਤ ਲਿਆਏ ਹਾਂ।
ਵੀ ਦਰਸ਼ਨ ਕੀ ਚਾਹ ਮਹਾਨੀ।
ਸਾਡੇ ਮਨਾਂ ਵਿੱਚ ਦਰਸ਼ਨਾਂ ਦੀ ਬਹੁਤੀ ਇੱਛਾ ਸੀ।
ਇੱਕ ਸਿੱਖ ਗੁਰ ਕੇ ਨਿਕਟ ਉਚਾਰੇ,
ਇੱਕ ਸਿੱਖ ਸਤ ਸੰਗਤ ਜੀ ਕੋਲੇ ਬੈਠਾ ਸੀ ਮਹਾਰਾਜ ਜੀ ਦੇ, ਉਹਨੇ ਬਚਨ ਕਿਹਾ,
ਸਾਹਿਬਜ਼ਾਦੇ ਤੈ ਸਸਕਾਰੇ।
ਮਹਾਰਾਜ ਜੀ ਮੈਂ ਇਹ ਬਾਤ ਸੁਣੀ ਹੈ, ਇਹਨਾਂ ਕੋਲੋਂ ਹੁਣ ਸੁਣੋ ਤੁਸੀਂ ਇਹਨਾਂ ਨੇ ਕਿਵੇਂ ਉੱਥੇ ਇਹਨਾਂ ਨੇ ਪਰਉਪਕਾਰ ਕੀਤਾ ਹੈ। ਹੁਣ ਇਹ ਅਚਨਚੇਤ ਦਰਸ਼ਨਾਂ ਨੂੰ ਆ ਗਏ ਨੇ। ਮੈਂ ਜੀ ਇਉਂ ਸੁਣਿਆ ਵੀ ਇਹਨਾਂ ਨੇ ਵੱਡੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਚਮਕੌਰ ਸਾਹਿਬ ਜਾ ਕੇ। ਇਹਨਾਂ ਦੇ ਮੂੰਹੋਂ ਆਪ ਸੁਣੋ ਵੀ ਇਹ ਕਿਵੇਂ ਕੀਤਾ ਇਹਨਾਂ ਨੇ।
ਇਨਹੁ ਕਰੀ ਕਿਰਤ ਤੁਰਕਨ ਮਾਹੀ।
ਤੁਰਕਾਂ ਦੀਆਂ ਕਿੰਨੀਆਂ ਲੋਥਾਂ ਪਈਆਂ ਸੀ ਉੱਥੇ ਲੱਖਾਂ ਦੀ ਗਿਣਤੀ ਵਿੱਚ, ਵੀ ਕਿਵੇਂ ਕਿਵੇਂ ਸਾਹਿਬਜ਼ਾਦਿਆਂ ਦੇ ਸਰੀਰ ਭਾਲੇ ਵਿੱਚੋਂ ਕਿਵੇਂ ਸ਼ਹੀਦਾਂ ਸਿੰਘਾਂ ਨੂੰ ਚੱਕਿਆ।
ਜਿਮ ਹੋਈ ਸੁਣੀਐ ਇਨ ਪਾਹੀ।
ਇਹਨਾਂ ਦੇ ਪਾਸੋਂ ਮਹਾਰਾਜ ਸਾਰੀ ਸਾਖੀ ਸੁਣੋ ਜਿਵੇਂ ਹੋਈ।
ਇਕ ਬਰਾੜ ਦਬ ਲਗਿਓ ਸੁਨਾਵਨ।
ਉਸ ਵੇਲੇ ਇਹਨਾਂ ਦੇ ਨਾਲ ਇੱਕ ਬਰਾੜ ਸੀ ਸਤ ਸੰਗਤ ਜੀ, ਇਹਨਾਂ ਦਾ ਸਰੀਕੇ ਚੋਂ ਹੀ ਉਹ ਲੱਗਾ ਸੁਣਾਉਣ।
ਰਣ ਕੇ ਅੰਧ ਭਇਓ ਬੜ ਭਾਗਾਵਨ।
ਹਾਂਜੀ
ਰਣ ਤੇ ਅੰਧ ਭਇਓ ਭਰ ਘਾਵਨ ਭਟ।
ਮਹਾਰਾਜ, ਜਦੋਂ ਜੰਗ ਦਾ ਅੰਤ ਹੋ ਗਿਆ, ਸੂਰਮੇ ਬਹੁਤ ਸਾਰੇ ਜ਼ਖਮੀ ਕਰਲਾਟ ਕਰ ਰਹੇ ਸੀ, ਬਹੁਤ ਸਾਰੇ ਮਰੇ ਹੋਏ ਪਏ ਸਨ।
ਪ੍ਰਭ ਜੀ ਤੁਰਕਨ ਤੇ ਡਰ ਧਰਕੈ।
ਇਹ ਆਪ ਤਾਂ ਸੁਣਾ ਨਹੀਂ ਨਾ ਰਹੇ ਕਿ ਆਪਣੀ ਮਹਿਮਾ ਆਪ ਵਡਿਆਈ ਕਰਨੀ ਫਬਦੀ ਨਹੀਂ ਹੈ। ਇਹਨਾਂ ਦੇ ਨਾਲ ਦਾ ਸਾਥੀ ਸੀ, ਉਹ ਦੱਸ ਰਿਹਾ ਹੈ, ਹੇ ਮਹਾਰਾਜ, ਇਹ ਰਾਮੇ ਤੇ ਤਲੋਕੇ ਨੇ ਤੁਰਕਾਂ ਤੋਂ ਡਰਦਿਆਂ ਹੋਇਆਂ
ਭੇਸ ਬਾਬਰੋ ਆਪਣੋ ਕਰਕੈ।
ਕਿ ਸਾਨੂੰ ਮੁਸਲਮਾਨ ਫੜ ਨਾ ਲੈਣ, ਇਹਨਾਂ ਨੇ ਸਾਰੇ ਬਸਤਰ ਆਪਦੇ ਲਾਹ ਦਿੱਤੇ ਔਰ ਚਿੱਕੜ ਦੇ ਨਾਲ ਆਪਣਾ ਸਾਰਾ ਸਰੀਰ ਲਬੇੜ ਲਿਆ, ਨਾਲ ਹੀ ਕੇਸ ਖਿਲਾਰ ਲਏ, ਕੇਸਾਂ ਦੇ ਵਿੱਚ ਵੀ ਮਿੱਟੀ ਧੂੜ ਗਾਰਾ ਆਦਿਕ ਪਾ ਲਿਆ।
ਸਿਰ ਤੇ ਨਗਨ ਧੂਰ ਤਨ ਭਰੇ।
ਐ ਸਿਰ ਤੋਂ ਲੈ ਕੇ ਪੈਰਾਂ ਤੱਕ ਧੂੜ ਨਾਲ ਭਰ ਗਏ, ਲਿਬੜ ਗਏ।
ਲੋਥਨ ਬਰਿੰਦਨ ਮੈਂ ਬਹੁ ਫਿਰੇ।
ਐ ਤਾਹਾਂ ਨੂੰ ਬਾਹਾਂ ਇਸ਼ਾਰਦੇ ਹੋਏ ਲੋਥਾਂ ਵਿੱਚ ਵਿਚਰਨ ਲੱਗ ਗਏ, ਦੇਖਣ ਲੱਗ ਗਏ। ਦੇਖਣ ਵਾਲੇ ਤੁਰਕਾਂ ਨੂੰ ਐ ਪ੍ਰਤੀਤ ਹੁੰਦਾ ਸੀ ਕਿ ਇਹ ਤਾਂ ਭੂਤ ਪ੍ਰੇਤ ਫਿਰਦੇ ਨੇ। ਡਰਦੇ ਸੀ ਲੋਕ ਦੇਖ ਕੇ। ਇਹ ਦੇਖਦੇ ਸਨ ਕਿ ਸਿੰਘਾਂ ਦੇ ਸਰੀਰ ਕਿੱਥੇ ਪਏ ਨੇ ਸ਼ਹੀਦ ਹੋਏ ਹੋਏ। ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ, ਤਿੰਨ ਪਿਆਰੇ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ, ਇਸ ਤਰ੍ਹਾਂ ਖਜ਼ਾਨ ਸਿੰਘ, ਧਿਆਨ ਸਿੰਘ ਆਦਿਕ, ਸੰਤ ਸਿੰਘ, ਸੰਗਤ ਸਿੰਘ, ਇਹ ਬੇਅੰਤ ਸਿੰਘ ਸਤ ਸਿੰਘ ਜਿਹੜੇ ਸ਼ਹੀਦੀਆਂ ਪਾਏ, ਮੈਦਾਨ ਜੰਗ ਦੇ ਵਿੱਚ ਸਰੀਰ ਪਏ ਸਨ, ਇਹਨਾਂ ਨੂੰ ਸਾਰਿਆਂ ਨੂੰ ਇਕੱਠਾ ਕੀਤਾ ਰਾਮੇ ਤੇ ਤਲੋਕੇ ਨੇ। ਇਹੋ ਜਿਹੀ ਦੇਹਾਂ ਧਾਰ ਕੇ
ਗਨ ਤੁਰੰਗਰ ਕੋ ਗੁਰਸੁਤ ਦੋ।
ਗੁਰੂ ਸਾਹਿਬ ਦੇ ਸੱਚੇ ਪਾਤਸ਼ਾਹ ਦੇ ਦੋਨੋਂ ਸਾਹਿਬਜ਼ਾਦੇ
ਰਣ ਠਾਨਤ ਲੁਪਤੇ ਥਲ ਸੋ।
ਜਿਸ ਵੇਲੇ ਜੰਗ ਕਰ ਰਹੇ ਸੀ ਤੁਰਕਾਂ ਦੇ ਨਾਲ, ਬਾਬਾ ਅਜੀਤ ਸਿੰਘ ਤੇ ਜੁਝਾਰ ਸਿੰਘ ਜੰਗ ਕਰਦੇ ਕਰਦੇ ਹੀ ਸਤ ਸੰਗਤ ਜੀ ਦਿਸਣੋਂ ਹਟ ਗਏ, ਅਲੋਪ ਹੋ ਗਏ। ਜਦੋਂ ਸਰੀਰ ਛਾਣਨੀ ਛਾਣਨੀ ਹੋ ਗਏ ਨਾ ਕਿ ਹੁਣ ਸਰੀਰ ਨਹੀਂ ਲੜਨਗੇ। ਬਿਲਕੁਲ ਸਾਧ ਸੰਗਤ ਜੀ ਖਸਤਾ ਹੋ ਗਏ। ਜਦ ਹੀ ਸਰੀਰ ਤਿਆਗ ਕੇ ਸੱਚਖੰਡ ਨੂੰ ਚਲੇ ਗਏ, ਨਾਲ ਹੀ ਸਰੀਰ ਅਲੋਪ ਕਰ ਦਿੱਤੇ। ਤੁਰਕ ਅੰਨੇ ਹੋ ਗਏ, ਦਿਸੇ ਨਹੀਂ ਸਰੀਰ।
ਦ੍ਰਿਸ਼ਟ ਪਰੇ ਨੇ ਦੋਨੋਂ ਭਾਈ,
ਦੋਨੋਂ ਭਰਾ ਦ੍ਰਿਸ਼ਟੀ 'ਚ ਨਹੀਂ ਸੀ ਆਉਂਦੇ, ਦੋਨੋਂ ਭਰਾਵਾਂ ਦੇ ਸਰੀਰ ਬੈਰੀਆਂ ਨੂੰ।
ਜੇ ਪਾਵਤ ਸਿਰ ਵੱਢ ਲੈ ਜਈ ਜਾਈ।
ਜੇ ਕਿਤੇ ਤੁਰਕਾਂ ਨੂੰ ਸਾਹਿਬਜ਼ਾਦਿਆਂ ਦੇ ਸਰੀਰ ਦਿਖ ਪੈਂਦੇ, ਉਹਨਾਂ ਤੇ ਬੇਈਮਾਨਾਂ ਨੇ ਸੀਸ ਵੱਢ ਕੇ ਲੈ ਜਾਣੇ ਸੀ।
ਆਪਣੇ ਜਾਨ ਦਾਸ ਇਨ ਤਾਈ,
ਹੇ ਮਹਾਰਾਜ, ਉਹ ਬਰਾੜ ਕਹਿੰਦਾ kalgidhar ਪਾਤਸ਼ਾਹ ਦੇ ਮੂਹਰੇ ਹੱਥ ਜੋੜ ਕੇ, ਇਹ ਆਪਣੇ ਸ਼ਰਧਾਲੂ ਜਾਣ ਕੇ ਜੀ ਇਹਨਾਂ ਨੂੰ ਸਾਹਿਬਜ਼ਾਦਿਆਂ ਦੀਆਂ ਦੇਹਾਂ ਦ੍ਰਿਸ਼ਟੀ ਆਉਣ ਲੱਗ ਗਈਆਂ, ਦਿਸਣ ਲੱਗ ਗਏ ਸਾਹਿਬਜ਼ਾਦਿਆਂ ਦੇ ਸਰੀਰ।
ਦੋਨੋਂ ਲੋਥਾਂ ਦਈ ਦਿਖਾਈ।
ਦੋਨੋਂ ਲੋਥਾਂ ਨੇ ਸਾਹਿਬਜ਼ਾਦਿਆਂ ਨੂੰ ਦਿਖਾਈ ਦਿੱਤੀ।
ਕਨੇ ਕਹਾ ਵਿਸ਼ਰੋਣਤ ਸਨ ਪੂਰੇ,
ਜਦੋਂ ਕਹਿੰਦੇ ਮਹਾਰਾਜ ਦੇਖਿਆ ਹੈ ਸਾਹਿਬਜ਼ਾਦਿਆਂ ਦੇ ਸਰੀਰਾਂ ਨੂੰ, ਥਾਂ ਥਾਂ ਤੇ ਜ਼ਖਮੀ ਜ਼ਖਮ ਭਰੇ ਪਏ ਸੀ ਸਰੀਰ ਜ਼ਖਮਾਂ ਨਾਲ।
ਪਰੇ ਪਿਰਥੀ ਪਰ ਦੀਰਘ ਸੂਰੇ।
ਇਹ ਜਿਹੇ ਅਤਰਥੀ ਸੂਰਮੇ ਬਾਬਾ ਅਜੀਤ ਸਿੰਘ, ਜੁਝਾਰ ਸਿੰਘ ਜੀ ਧਰਤੀ ਦੇ ਉੱਤੇ ਧੂੜ ਵਿੱਚ ਲਿਟੇ ਪਏ ਹਨ।
ਸਿਰ ਤੇ ਬਹਾਇ ਚੜੀ ਬਿਸਾਲਾ,
ਪਰ ਵੀਰ ਰਸ ਦੇ ਨਾਲ ਜਦੋਂ ਜੰਗ ਕਰਦੇ ਸੀ ਨਾ, ਆ ਭਰਵੱਟੇ ਸਾਧ ਸੰਗਤ ਜੀ ਚੜ੍ਹ ਜਾਂਦੇ ਆ ਕੁਦਰਤੀ, ਉਸੇ ਤਰ੍ਹਾਂ ਚੜ੍ਹੇ ਹੋਏ ਸਨ।
ਸੁਵਟਨ ਸੇਜਾ ਪਰ ਤਿਸ ਕਾਲਾ।
ਸੂਰਮਿਆਂ ਦੀ ਸੇਜਾ ਕਿਹੜੀ ਆ ਖਾਲਸਾ ਜੀ? ਮੈਦਾਨੇ ਜੰਗ ਹੈ। ਦੁਨੀਆ ਸੇਜਾ ਬਣਾਉਂਦੀ, ਲੇਕਿਨ ਸਾਧ ਸੰਗਤ ਜੀ ਸਭ ਤੋਂ ਉੱਤਮ ਸੇਜਾ ਸੂਰਮੇ ਵਾਸਤੇ ਜੰਗ ਭੂਮਿਕਾ ਹੈ। ਮਹਾਭਾਰਤ ਦਾ ਜੰਗ ਹੋਇਆ, ਪਿੱਛੇ ਨੂੰ ਝਾਤੀ ਮਾਰੋ, ਜਿਸ ਵੇਲੇ ਸਾਧ ਸੰਗਤ ਜੀ ਪ੍ਰਾਣਾਂ ਦਾ ਅੰਤ ਹੋਣ ਲੱਗਾ ਭੀਸ਼ਮ ਪਿਤਾਮਾ ਦਾ, ਮਹਾਬਲੀ ਹੁੰਦੇ, ਸੱਚ ਬੋਲਦੇ, ਇਹ ਜਿਹੇ ਬਲੀ ਪਹਿਲੇ ਯੁੱਗਾਂ ਦੇ ਲੋਕ ਸਨ। ਦੇਖਿਆ ਪਰਲੋਕ ਦੇ ਰਸਤੇ ਵੱਲ ਨੂੰ ਹਨੇਰਾ ਹੀ ਹਨੇਰਾ। ਕਿਉਂ ਇਹ ਨਿਯਮ ਹੈ, ਇਹ ਸਾਰਿਆਂ ਵਾਸਤੇ ਹੀ ਹੈ, ਐਵੇਂ ਨਾ ਹਿੰਦੂ ਤੇ ਸਿੱਖ ਦਾ ਪੌੜਾ ਪਾਈ ਜਾਇਓ। ਸੂਰਜ ਸਾਰਿਆਂ ਨੂੰ ਇੱਕੋ ਜਿਹਾ ਚਾਨਣ ਕਰਦਾ, ਇੱਕੋ ਜਿਹਾ ਹਨੇਰਾ ਕਰਦਾ। 9 ਪੋਹ ਤੋਂ 15 ਹਾੜ ਤੱਕ ਇਹ ਸਾਧ ਸੰਗਤ ਜੀ ਉਤਰਾਇਣ ਪੱਖ ਹੈ। 15 ਹਾੜ ਤੋਂ 9 ਪੋਹ ਤੱਕ ਦਖਨੈਣ ਪੱਖ ਹੈ। ਦਖਨੈਣ ਪੱਖ ਦੇ ਅੰਦਰ ਜਦੋਂ ਪਰਲੋਕ ਨੂੰ ਜਿਹੜੇ ਜੀਵ ਜਾਂਦੇ ਨੇ, ਹਨੇਰੇ 'ਚ ਜਾਂਦੇ ਹਨ। ਜੇ ਪੈਂਡੇ ਮਹਾ ਅੰਧ ਗੁਬਾਰਾ, ਹਰ ਕਾ ਨਾਮ ਸੰਗ ਉਜਿਆਰਾ। ਆ ਸੁਖਮਨੀ ਸਾਹਿਬ ਪੜ੍ਹਦੇ ਹਾਂ, ਗੁਰਬਾਣੀ ਦੀ ਗਵਾਹੀ ਹੈ। ਲੇਕਿਨ ਉੱਥੇ ਸਾਧ ਸੰਗਤ ਜੀ ਜਿਹੜੇ ਤਾਂ ਭਜਨ ਆਪਾਂ ਨੂੰ ਕਿਉਂ ਭਰਮ ਚੋਂ ਕੱਢਿਆ ਮਹਾਰਾਜ ਜੀ ਨੇ, ਕਿਉਂ ਕਿਹਾ ਵੀ ਤੁਸੀਂ ਨਾ ਵਹਿਮ ਕਰਿਓ। ਖਾਲਸਾ ਗੁਰਬਾਣੀ ਪੜ੍ਹਦਾ ਹੈ, ਨਾਮ ਦਾ ਪ੍ਰਕਾਸ਼ ਸਾਰੇ ਥਾਵਾਂ ਤੇ ਹੀ ਹੈ।
ਦੀਵਾ ਹੈ, ਜਦੋਂ ਜਗਾਓਗੇ ਉਹਨੇ ਉਹ ਤਾਂ ਨਹੀਂ ਕਹਿਣਾ ਉਹ ਦਿਨ ਹੈ ਹੁਣ ਨਹੀਂ ਮੈਂ ਚਾਨਣ ਕਰਦਾ, ਉਹਨੇ ਦਿਨੇ ਵੀ ਚਾਨਣ ਕਰੀ ਜਾਣਾ, ਚਾਹੇ ਉਹਦਾ ਚਾਨਣ ਕੰਮ ਕਰੇ ਚਾਹੇ ਨਾ ਕਰੇ, ਰਾਤ ਨੂੰ ਤਾਂ ਉਹਨੇ ਫਾਇਦਾ ਉਠਾਉਣਾ ਹੀ ਹੈ। ਸੋ ਸਤ ਸੰਗਤ ਜੀ, ਸੂਰਜ ਜਿੱਥੇ ਵੀ ਚਾਨਣ ਹੈ ਉੱਥੇ ਵੀ ਨਾਮ ਦਾ ਪ੍ਰਕਾਸ਼ ਹੈ। ਜਿੱਥੇ ਸਤ ਸੰਗਤ ਜੀ ਸੂਰਜ ਦਾ ਪ੍ਰਕਾਸ਼ ਨਹੀਂ, ਉੱਥੇ ਵੀ ਨਾਮ ਦਾ ਪ੍ਰਕਾਸ਼ ਹੈ, ਉਹ ਤਾਂ ਵਿਆਪਕ ਹੋਇਆ। ਸੋ ਇਤਰ ਲੋਕ ਨੇ ਜਿਹੜੇ ਜੀਵ ਸਾਧ ਸੰਗਤ ਜੀ ਵਿਵਹਾਰੀ, ਉਹਨਾਂ ਵਾਸਤੇ ਪਰਲੋਕ ਨੂੰ ਜਾਣ ਵਾਸਤੇ ਇਹ ਸਮਾਂ 6 ਮਹੀਨੇ ਦਾ ਭਲਾ ਹੈ। ਪਰਲੋਕ ਦੇ ਰੱਬ ਚਾਨਣ ਹੋਇਆ ਕਰਦਾ। ਇਹ ਸੂਰਜ ਦਾ ਜਿਹੜਾ ਪ੍ਰਕਾਸ਼ ਹੈ ਐਸੇ ਮੰਡਲ ਵਿੱਚ ਹੈ, ਗਾਹਾਂ ਨਹੀਂ। ਜਿਸ ਵੇਲੇ ਭੀਸ਼ਮ ਪਿਤਾਮਾ ਨੇ ਸਾਧ ਸੰਗਤ ਜੀ ਜ਼ਖਮੀ ਹੋ ਗਿਆ, ਸਰੀਰ ਲੱਗਾ ਤਿਆਗਣ, ਜਦ ਹੀ ਹਨੇਰ ਪੱਖ ਲੱਗ ਗਿਆ, 15 ਹਾੜ ਲੰਘ ਗਈ ਸਥਿਤੀ। ਕਹਿੰਦਾ ਮੈਂ ਤਾਂ ਨਹੀਂ ਜਾਣਾ, ਚਾਨਣ ਹੋਏ ਤੇ ਜਾਊਂਗਾ। ਅਰਜਨ ਨੂੰ ਪੁੱਛਦੇ ਨੇ, ਹੇ ਦਾਦੇ, ਦਾਦਿਆਂ ਦੇ ਥੋਂ ਲੱਗਦਾ ਸੀ, ਫਿਰ ਜੇ ਨਹੀਂ ਜਾਣਾ ਟਿਕਣਾ ਕਿੱਥੇ ਹੈ? ਕੋਈ ਸੇਜਾ ਬਣਾਈਏ ਤੇਰੇ ਵਾਸਤੇ, ਤੈਨੂੰ ਕੋਈ ਸਪੈਸ਼ਲ ਥਾਂ ਜਿੱਥੇ ਤੈਨੂੰ ਸੁੱਖ ਹੋਣ। ਕਹਿੰਦਾ ਨਾ, ਤੀਰਾਂ ਦੀ ਸੇਜਾ ਬਣਾਓ ਮੇਰੇ ਵਾਸਤੇ, ਸਰਾਣੇ ਦੇ ਥਾਂ ਮੇਰੀ ਗਿੱਚੀ ਵਿੱਚ ਤੀਰ ਖੁਭੋ ਦਿਓ। 6 ਮਹੀਨੇ ਸੱਤ ਨਹੀਂ ਤੀਰਾਂ ਦੀ ਸੇਜਾ ਦੇ ਉੱਤੇ ਭੀਸ਼ਮ ਪਿਤਾਮਾ ਪਿਆ ਰਿਹਾ। ਜਿਸ ਵੇਲੇ ਉਤਰੈਣ ਪੱਖ ਲੱਗਿਆ, ਕਹਿੰਦਾ ਹੁਣ ਚੱਲਦੇ ਆਂ, ਫੇਰ ਸਰੀਰ ਤਿਆਗਿਆ ਸੀ। ਗੁਣ ਗਾਵੇ ਗੰਗੇ ਪਿਤਾਮੈ, ਗੰਗਾ ਦਾ ਪੁੱਤਰ ਹੋਣੇ ਕਰਕੇ ਗੁਰਬਾਣੀ 'ਚ ਤੈਨੂੰ ਗੰਗੇ ਪਿਤਾਮਾ ਆਉਂਦਾ, ਭੀਸ਼ਮ ਪਿਤਾਮਾ ਦਾ ਨਾਮ। ਉਹ ਵੀ ਵਾਹਿਗੁਰੂ ਦੇ ਗੁਣਾਂ ਨੂੰ ਗਾਉਂਦਾ ਰਿਹਾ ਔਰ ਅੰਤ ਨੂੰ ਸਤਸੰਗੀ ਸਦਗਤੀ ਨੂੰ ਪ੍ਰਾਪਤ ਹੋਇਆ। ਸੋ ਸੂਰਮਿਆਂ ਦੀ ਸਤਸੰਗੀ ਜਿਹੜੀ ਸੇਜਾ ਹੈ ਉਹ ਜੰਗ ਭੂਮਿਕਾ ਹੈ। ਸੇਜ ਸੋਹਣੀ ਚੰਦਨ ਚੋਆ ਨਰਕ ਘੋਰ ਕਾ ਦੁਆਰਾ। ਅਸੀਂ ਜਿਹੜੀਆਂ ਸੇਜਾਂ ਬਣਾਈਆਂ ਹੋਈਆਂ ਨੇ ਭਿਆਨਕ ਨਰਕ ਘੋਰ ਦਾ ਦਰਵਾਜ਼ਾ ਹਨ। ਉਹਨਾਂ ਸੂਰਮਿਆਂ ਦੀਆਂ ਸੇਜਾਂ ਸਤ ਸੰਗਤ ਜੀ ਸੱਚਖੰਡ ਦੀ ਪ੍ਰਾਪਤੀ ਕਰਾਉਣ ਵਾਲੀਆਂ ਨਿਰਮਲ ਸੇਜਾਂ ਹਨ। ਅੱਜ ਸਾਹਿਬਜ਼ਾਦੇ ਚਮਕੌਰ ਸਾਹਿਬ ਦੀ ਸਤ ਸੰਗਤ ਜੀ ਜੰਗ ਭੂਮੀ ਦੇ ਅੰਦਰ ਜਿਹੜਾ ਬੜਾ ਭਾਰੀ ਤੀਰਥ ਹੈ ਉਸ ਸਥਾਨ ਤੇ ਪਏ ਨੇ। ਨਾਲ ਹੀ ਇਹਨਾਂ ਪ੍ਰੇਮੀਆਂ ਨੇ ਜਿਨ੍ਹਾਂ ਨੇ ਰਾਜ ਪ੍ਰਾਪਤ ਕੀਤਾ, ਕਿੱਥੇ ਪਟਿਆਲਾ ਕਿੱਥੇ ਨਾਭਾ ਜੀ ਦਾ ਆਦਿਕ, ਇਹਨਾਂ ਦੇ ਬਜ਼ੁਰਗਾਂ ਨੇ ਸਤ ਸੰਗਤ ਜੀ ਇਹ ਸੇਵਾ ਕੀਤੀ ਔਰ ਗੁਰੂ ਕੀ ਸਿੱਖੀ ਨਿਭਾਈ।
ਸੋ ਇਹ ਦੱਸ ਰਹੇ ਨੇ ਮਹਾਰਾਜ, ਸਾਹਿਬਜ਼ਾਦੇ ਜੰਗ ਭੂਮਿਕਾ 'ਚ ਲੋਥਾਂ ਉਹਨਾਂ ਦੀਆਂ ਪਈਆਂ ਸਨ।
ਰਿਸ਼ਤੇ ਪਹਾਂ ਚੜੀ ਬਿਸਾਲਾ।
ਵੀਰ ਰਸ ਉਸੇ ਤਰ੍ਹਾਂ ਹੀ ਸੀ, ਚਿਹਰੇ ਦਿਸ ਰਹੇ ਸੀ, ਦਗਦਾ ਕਰਦੇ ਸੀ ਲਾਲ।
ਸੁਬਟਨ ਸੇਜਾ ਪਰ ਤਿਸ ਕਾਲਾ।
ਜਿਹੜੀ ਸੂਰਮਿਆਂ ਦੀ ਸੇਜਾ ਹੁੰਦੀ ਹੈ ਉਹਦੇ ਤੇ ਪਏ ਸੀ। ਆ ਹੁਣ ਤੱਕ ਤਾਂ ਸਤ ਸੰਗਤ ਜੀ ਰੌਲਾ ਪੈਂਦਾ ਰਿਹਾ, ਫਲਾਣੇ ਦੇਸ਼ 'ਚ ਨੇ ਜਰਨੈਲ ਸਿੰਘ ਜੀ, ਫਲਾਣੇ ਧਮਕੜਾ ਉਮੜਾ ਕਰਦੇ ਰਹੇ, ਸ਼ਹੀਦ ਤਾਂ ਹੋ ਹੀ ਗਏ ਬਸ ਵਿੱਚ ਸੀ, ਪਰ ਉਹਨਾਂ ਦੇ ਕਿਸੇ ਨੇ ਫੁੱਲ ਪਾਏ ਨੇ? ਉਹ ਇਕੱਲੇ ਕੀ, ਜਿੰਨੀ ਸਤ ਸੰਗਤ ਜੀ ਉੱਥੇ ਸਿੰਘਾਂ ਨੇ ਜਿਹੜੇ ਸਿਰਲੱਤ ਸੂਰਮਿਆਂ ਨੇ, ਜੇ ਲੁਟੇਰੇ ਨਹੀਂ ਸਨ, ਜਿਹੜੇ ਸੱਚ ਤੇ ਤੁਰਨ ਵਾਲੇ ਸੀ, ਸ਼ਹੀਦੀਆਂ ਪਾ ਕੇ ਉਹਨਾਂ ਦੀਆਂ ਦੇਹਾਂ ਦੇ ਕਿਹਨੇ ਗਤੀ ਕਰਾਈ ਹੈ ਬਈ? kalgidhar ਪਾਤਸ਼ਾਹ ਸਤ ਸੰਗਤ ਜੀ ਉਹਨਾਂ ਦੇ ਬਾਲੀ ਹਨ। ਮਹਾਰਾਜ ਸਾਹਿਬ ਜੀ ਆਪਣੀ ਸ਼ਰਨ ਵਿੱਚ ਇਹੋ ਜਿਹੇ ਸਿੰਘ ਸੂਰਮਿਆਂ ਨੂੰ ਸਦਾ ਥਾਂ ਦੇਣ ਵਾਲੇ ਹਨ। ਇਸੇ ਕਰਕੇ ਗੁਰਸਿੱਖੋ, ਸਿਦਕ ਦੀ ਸਿੱਖੀ ਤੋਂ ਵੀ ਕਦੇ ਪਿੱਛੇ ਨਹੀਂ ਹਟਣਾ ਹੈ। ਔਰ ਜਿੰਨਾ ਚਿਰ ਸ਼ਾਂਤਮਈ ਵਾਤਾਵਰਨ ਹੈ, ਰੱਜ ਰੱਜ ਕੇ ਕੀਰਤਨ, katha, ਗੁਰਬਾਣੀ ਪੜ੍ਹੋ ਸੁਣੋ, ਉਹ ਸਮੇਂ ਵਿੱਚ ਵੀ ਆਪਣੇ ਜਨਮ ਨੂੰ ਸਫਲਾ ਕਰੋ। ਸੂਰਾ ਸੋ ਪਹਿਚਾਨੀਓ ਜੋ ਲਰੇ ਦੀਨ ਕੇ ਹੇਤ, ਪਰ ਧਰਮ ਹਿਤ ਜੂਝਣਾ ਹੈ, ਦੂਸਰੇ ਪਕਸ਼ ਤੋਂ ਪਰੇ ਰਹਿਣਾ ਹੈ। ਸੋ ਆਪ ਜੀ ਦੱਸਦੇ ਹਨ,
ਪ੍ਰਥਮ ਸਕੇਲ ਕਾਠ ਗਨ ਮਹਾ।
ਹੇ ਮਹਾਰਾਜ, ਅਸੀਂ ਪਹਿਲਾਂ ਬਹੁਤ ਸਾਰੀ ਉੱਥੇ ਲੱਕੜ ਇਕੱਠੀ ਕੀਤੀ ਇਰਦ ਗਿਰਦ ਤੋਂ ਚਿਖਾ ਬਣਾਉਣ ਵਾਸਤੇ।
ਚਿਖਾ ਬਨਾਏ ਧਰੇ ਤੰਤਹਾਂ।
ਸਾਰੇ ਜਿਤਨੇ ਸਰੀਰ ਸੀ ਸ਼ਹੀਦਾਂ ਸਿੰਘਾਂ ਦੇ ਚੁਣ ਚੁਣ ਕੇ ਲੱਭ ਲੱਭ ਕੇ ਅਸੀਂ ਤੁਰਕਾਂ ਦੀਆਂ ਦੇਹਾਂ ਦੇ ਵਿੱਚੋਂ, ਲੋਥਾਂ ਵਿੱਚੋਂ ਲਿਆਂਦੇ। ਸਾਰਿਆਂ ਦੇ ਉੱਤੇ ਦੋਨੋਂ ਸਾਹਿਬਜ਼ਾਦਿਆਂ ਦੇ ਸਰੀਰ ਰੱਖ ਦਿੱਤੇ।
ਦੋਨੋਂ ਭਰਾਤਾ ਕੋ ਸਸਕਾਰੇ।
ਦੋਨਾਂ ਭਰਾਵਾਂ ਨੂੰ ਉੱਤੇ ਰੱਖ ਕੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ ਨੂੰ ਸੰਸਕਾਰ ਕੀਤਾ ਜੀ।
ਇਮ ਕੀਨ ਸੇ ਦਿਨ ਦਾਸ ਤਿਹਾਰੇ।
ਇਉਂ ਮਹਾਰਾਜ ਅਸੀਂ ਤੁਹਾਡੇ ਦਾਸ ਹਾਂ, ਇਸ ਤਰ੍ਹਾਂ ਮਹਾਰਾਜ ਸਾਡੇ ਕੋਲ ਤੁਸੀਂ ਹੋਈ ਸੇਵਾ ਲਈ ਹੈ। ਉਹ ਸਥਾਨ ਕਿਹੜਾ ਸਤਿ ਸੰਗਤ? ਕਤਲਗੜ੍ਹ ਸਾਹਿਬ ਹੈ, ਗੜੀ ਸਾਹਿਬ, ਜਿੱਥੇ ਮਹਾਰਾਜ ਜੀ ਸਤ ਸੰਗਤ ਜੀ ਵਿੱਚ ਵੜੇ ਤੇ ਜੰਗ ਲੜਿਆ, ਨਾਲ ਹੀ ਕਤਲਗੜ੍ਹ ਸਾਹਿਬ ਸਥਾਨ ਹੈ। ਐਦੂ ਵੱਡਾ ਸਤ ਸੰਗਤ ਜੀ ਪਾਵਨ ਤੀਰਥ ਹੋਰ ਕਿਹੜਾ ਹੋਵੇਗਾ, ਜਿੱਥੇ ਸਿੰਘਾਂ ਨੇ ਧਰਮ ਹਿੱਤ ਜੂਝੇ ਔਰ ਖਾਲਸੇ ਨੂੰ ਮਹਾਰਾਜ ਨੇ ਗੁਰਤਾ ਗੱਦੀ ਦਿੱਤੀ। ਨਾਲ ਹੀ ਇਤਨੇ ਸਤ ਸੰਗਤ ਜੀ ਸੂਰਮਿਆਂ ਨੇ ਸ਼ਹੀਦੀਆਂ ਪਾ ਕੇ ਉਹ ਆਪਣੀ ਰੱਤ ਦੇ ਨਾਲ ਭੂਮੀ ਪਵਿੱਤਰ ਕਰਕੇ ਰੱਖ ਦਿੱਤੀ।
ਸੁਨ ਕਰ ਪਰਮ ਪ੍ਰਸੰਨ ਬਿਸਾਲਾ।
ਮਹਾਰਾਜ ਸੁਣ ਕੇ ਬੜੇ ਖੁਸ਼ ਹੋਏ।
ਸ਼੍ਰੀ ਮੁਖ ਤੇ ਭਾਖਿਓ ਤਿਸ ਕਾਲਾ।
ਉਸ ਵੇਲੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਮੁਖੋਂ ਇਹ ਬਚਨ ਕਹੇ,
ਰਾਮਾ ਸਿੰਘ ਤਿਲੋਕ ਸਿੰਘ ਸੁਨ।
ਹੇ ਭਾਈ ਰਾਮ ਸਿੰਘ ਤ੍ਰਿਲੋਕ ਸਿਆਂ ਸੁਣ ਲਓ,
ਜਾਚ ਲਿਓ ਹਮ ਤੇ ਬਾਂਛਿਤ ਮਨ।
ਪ੍ਰਭ ਘਾਲਿਆ ਕਿਸ ਕੇ ਤਿਲ ਨਾ ਗਵਾਈ। ਗੁਰਬਾਣੀ ਦੀ ਗਵਾਹੀ ਹੈ, ਪਰਮੇਸ਼ਰ ਦੇ ਦਰ ਵਿੱਚ ਸਤ ਸੰਗਤ ਜੀ ਇਹ ਗੁਣ ਹੈ ਗੁਰੂ ਵਿੱਚ ਪਰਮੇਸ਼ਰ 'ਚ ਕਿਸੇ ਦੀ ਘਾਲਣਾ ਕੀ ਘਾਲੀ ਹੋਈ ਤਿਲ ਮਾਤਰ ਵੀ ਸਤ ਸੰਗਤ ਜੀ ਉਹ ਲੁਕੋ ਕੇ ਨਹੀਂ ਰੱਖਦਾ।
ਘਰਾਂ ਵਿੱਚ ਦੇਖ ਲਓ, ਪੁੱਤ ਧੀ ਤੁਹਾਨੂੰ ਕਮਾਈ ਕਰਕੇ ਲਿਆ ਕੇ ਮਾਂ-ਬਾਪ ਨੂੰ ਦੇ ਦੇਣ, ਮਾਂ-ਬਾਪ ਉਸ ਨੂੰ ਅਜਾਈਂ ਨਹੀਂ ਗਵਾਉਂਦੇ, ਆਪ ਵੀ ਨਹੀਂ ਖਰਚਦੇ, ਕਹਿੰਦੇ ਸਾਡੇ ਪੁੱਤ ਧੀ ਦੀ ਕਮਾਈ ਆ, ਉਹੀ ਖਰਚੇ ਤਾਂ ਚੰਗਾ। ਇਸੇ ਤਰ੍ਹਾਂ ਜਿਤਨੇ ਸਾਧ ਸੰਗਤ ਗੁਰਸਿੱਖ ਨੇ, ਭਾਵੇਂ ਤੁਸੀਂ ਕਿਣਕਾ ਮਾਤਰ ਲੰਗਰ 'ਚ ਸੇਵਾ ਕਰਦੇ ਹੋ, ਭਾਵੇਂ ਇੱਥੇ ਬੈਠ ਕੇ ਕਰਦੇ ਹੋ, ਇਹ ਜਿਹੜੀ ਕਮਾਈ ਲੇਖੇ 'ਚ ਆ, ਸੱਚੇ ਪਾਤਸ਼ਾਹ ਖਾਲਸਾ ਜੀ ਇਸ ਦਾ ਫਲ ਜ਼ਰੂਰ ਦੇਣਗੇ। ਕਦੇ ਵੀ ਇਸ ਨੂੰ ਆਪਣੀ ਅੱਖਾਂ ਤੋਂ ਪਰੋਖੇ ਨਹੀਂ ਕਰਦੇ।
ਗੁਰ ਅਨੁਕੂਲ ਜਾਨ ਕਰ ਆਛੇ,
ਜਦੋਂ ਰਾਮ ਸਿੰਘ ਤ੍ਰਿਲੋਕ ਸਿੰਘ ਨੇ ਦੇਖਿਆ ਕਿ ਸਤਿਗੁਰੂ ਜੀ ਸਾਡੇ ਉੱਤੇ ਬਹੁਤ ਕਿਰਪਾਲੂ ਹਨ,
ਦੋਹੂੰ ਅਨ ਮੰਗਿਓ ਜਿਮ ਚਿਤ ਬਾਂਛੇ।
ਜਿਵੇਂ ਮਨ ਦੀ ਇੱਛਾ ਸੀ ਦੋਨਾਂ ਨੇ ਬੇਨਤੀ ਕੀਤੀ, ਮੰਗ ਮੰਗੀ,
ਪ੍ਰਭ ਜੀ ਜਬ ਕੇ ਹਮ ਇਤ ਆਏ,
ਹੇ ਮਹਾਰਾਜ, ਜਦੋਂ ਦੇ ਸਾਡੇ ਬਜ਼ੁਰਗ ਇਸ ਇਲਾਕੇ 'ਚ ਆਏ ਨੇ,
ਭਲੇ ਪ੍ਰਕਾਰ ਨ ਪਾਏ ਜਮਾਏ।
ਸਾਡੇ ਪੈਰ ਚੰਗੀ ਤਰ੍ਹਾਂ ਨਹੀਂ ਜੰਮੇ ਮਹਾਰਾਜ, ਲੋਕਾਂ ਦਾ ਕਬਜ਼ਾ ਥਾਂ ਥਾਂ ਤੇ ਹੈ,
ਕਹੂੰ ਨ ਭੂਮ ਹਮਾਰੀ ਭਈ,
ਸਾਡੀ ਧਰਤੀ ਨਹੀਂ ਹੁਣ ਤੱਕ ਅਸੀਂ ਮਜਾਰੇ ਦੇ ਮਜਾਰੇ ਰਹੇ,
ਜਿਮ ਰਾਹ ਕੇ ਅਰਪਨ ਨਿਜ ਲਈ।
ਜਿਵੇਂ ਹੋਰ ਜ਼ਿਮੀਂਦਾਰਾਂ ਕੋਲੇ ਹੈ ਕਬਜ਼ਾ।
ਦਇਆ ਸਿੰਧ ਸੁਨੁ ਧੀਰਜ ਦੀਨ,
ਦਇਆ ਦੇ ਸਮੁੰਦਰ ਸਤਿਗੁਰੂ ਜੀ ਨੇ ਧੀਰਜ ਦਿੱਤੀ ਰਾਮੇ ਤੇ ਤਿਲੋਕੇ ਨੂੰ।
ਤੁਮ ਤਉ ਦੇਸ਼ ਸਕਲ ਹੀ ਲੀਨ।
ਖਾਲਸਾ ਜੀ ਆਖੋ ਵਾਹਿਗੁਰੂ। ਮਹਾਰਾਜ ਕਹਿੰਦੇ ਰਾਮ ਸਿਆਂ ਤਿਲੋਕ ਸਿਆਂ, ਤੁਹਾਨੂੰ ਇੱਕ ਪਿੰਡ ਦੀ ਭੂਮੀ ਕੀ ਦੇਈਏ, ਕਬਜ਼ਾ ਕਰਾਈਏ, ਤੁਸੀਂ ਤਾਂ ਭਾਈ ਸਾਰੇ ਦੇਸ਼ ਦੇ ਹੀ ਮਾਲਕ ਲੈ ਬਣ ਗਏ, ਸਾਰਾ ਦੇਸ਼ ਹੀ ਤੁਸੀਂ ਤਾਂ ਲੈ ਲਿਆ ਗੁਰੂ ਘਰੋਂ।
ਐਸੇ ਪਾਏ ਤੁਮਾਰੇ ਜਮੈ,
ਤੁਹਾਡੇ ਐਸੇ ਪੈਰ ਜੰਮਣਗੇ,
ਭੂਪਨ ਭੂਪ ਦੇਸ਼ ਗਨ ਨਮੈ।
ਰਾਜਿਆਂ ਦੇ ਰਾਜੇ ਹੋਵੋਗੇ। ਇਹ ਜਿੰਨੇ ਪਿੰਡਾਂ ਵਾਲੇ ਧਰਤੀ ਦੇ ਮਾਲਕ ਬਣੇ ਹੋਏ ਨੇ, ਇਹ ਸਾਰੇ ਤੁਹਾਡੇ ਅਧੀਨ ਹੋਣਗੇ।
ਦਿੱਲੀ ਲਾਪੁਰ ਕੇ ਵਿੱਚ ਬਧਿਓ,
ਦਿੱਲੀ ਤੇ ਲਾਹੌਰ ਦੇ ਵਿਚਾਲੇ ਇਲਾਕਾ ਸਾਰਾ ਤੁਹਾਨੂੰ ਦਿੱਤਾ, ਵਧੋਗੇ ਤੁਸੀਂ,
ਗ੍ਰਾਮ ਹਜ਼ਾਰਨ ਹੀ ਕਹੋ ਸਦੋ।
ਹਜ਼ਾਰਾਂ ਪਿੰਡਾਂ ਨੂੰ ਤੁਸੀਂ ਜਿੱਤ ਲਵੋਗੇ।
ਕੁਰਸੀ ਬਹੁਤ ਬਖਸ਼ਰੀ ਬਕਰਸੀ ਰਾਜ, ਕੁਰਸੀ ਬਹੁਤ ਬਕਰਸੀ ਰਾਜ।
ਕੁਰਸੀ ਬਹੁਰ ਬਕੁਰਸੀ ਰਾਜ, ਕੁਰਸੀ ਦਾ ਬੰਸ ਵਿੱਚ ਸਾਧ ਸੰਗਤ ਜੀ ਜਿਵੇਂ ਪੀੜ੍ਹੀ ਦਰ ਪੀੜ੍ਹੀ ਮਹਾਰਾਜ ਨੇ ਰਾਜ ਬਖਸ਼ਿਆ ਇਹਨਾਂ ਨੂੰ।
ਬਕਰਸੀ ਰਾਜ। ਪਹਿੋ ਪਹਿੋ ਬੜੋ ਅਨੇਕ ਸਮਾਜ।
ਅਨੇਕਾਂ ਤੁਹਾਡੇ ਪਾਸ ਪਦਾਰਥ ਹੋਣਗੇ, ਨਾਲ ਹੀ ਫੌਜਾਂ ਰੱਖੋਗੇ। ਸਾਧ ਸੰਗਤ ਜੀ ਧਜਾ ਜਿਹਨੂੰ ਕਹਿੰਦੇ, ਤੇਰੀਆਂ ਕਿਹੜੀਆਂ ਧਜਾ ਉਸਰੀਆਂ ਹੋਈਆਂ। ਅੱਗੇ ਰਾਜੇ ਸਾਧ ਸੰਗਤ ਜੀ ਧਜਾ ਰੱਖਦੇ ਹੁੰਦੇ, ਧਜਾ ਹੁੰਦੀ ਹੈ 45 ਲੱਖ 45 ਹੱਥ ਡੂੰਘਾ ਟੋਆ, 45 ਹਾਥੀ ਸਾਧ ਸੰਗਤ ਚੌਰਸ, ਉਸ ਨੂੰ ਚਾਂਦੀ ਦੇ ਰੁਪਈਆਂ ਨਾਲ ਭਰਨਾ।
ਕਿਉਂ ਉਦੋਂ ਕਾਗਜ਼ ਦੇ ਰੁਪਈਏ ਨਹੀਂ ਸੀ ਹੁੰਦੇ, ਸੋਨੇ ਦੀਆਂ ਮੋਹਰਾਂ, ਚਾਂਦੀ ਦੇ ਰੁਪਈਏ। ਸਾਲ ਬਾਅਦ ਰਾਣੀ ਦੀ ਝੋਲੀ 'ਚ ਪਾ ਕੇ ਨਾ ਮਾਇਆ ਜਿਹੜੀ ਸਾਲ ਦੀ ਆਮਦਨ ਹੋਣੀ, ਉਹ ਰਾਣੀ ਤੋਂ ਪਵਾਉਂਦੇ ਹੁੰਦੇ ਉਸ ਟੋਏ 'ਚ। ਜਦ ਭਰ ਜਾਵੇ ਉਹਨੂੰ ਸਤਿ ਉੱਤੇ ਸਿੱਕਾ ਢਾਲ ਦੇਣਾ, ਸੀਲ ਮੋਹਰ ਕਰ ਦੇਣੀ, ਫਿਰ ਹੋਰ ਟੋਆ ਪੱਟ ਲੈਣਾ। ਇਹਨਾਂ ਦੀਆਂ ਸਤ ਸੰਗਤ ਜੀ ਬਾਬਾ ਆਲਾ ਸਿੰਘਾਂ ਦੀ ਕਈ ਧਜਾਂ ਸਨ। ਇਹ ਮਾਇਆ ਆਉਂਦੀ ਕਿੱਥੋਂ ਤੇ ਰੱਖਦੇ ਕਿਉਂ ਰਾਜੇ? ਪਰਜਾ ਦਾ ਧਨ ਹੋਇਆ ਕਰਦਾ ਸੀ ਇਹ। ਸਾਲ ਬਾਅਦ ਜ਼ਿਮੀਂਦਾਰਾਂ ਤੋਂ ਢਾਲ ਲੈਣੀ, ਜਿਵੇਂ ਟੈਕਸ ਲੈਂਦੀ ਆ ਗੌਰਮੈਂਟ, ਉਹ ਪੈਸਾ ਸਤ ਸੰਗਤ ਜੀ ਰਾਜੇ ਆਪ ਨਹੀਂ ਸੀ ਖਾਂਦੇ। ਅੱਜ ਕੱਲ੍ਹ ਤਾਂ ਆਪ ਹੀ ਐਸ਼ੋ ਇੱਜ਼ਤ ਪਾਉਂਦੇ ਆ ਨਾ, ਕਹਿੰਦੇ ਪਹਿਲਾਂ ਆਪਾਂ ਹੀ ਖਾ ਲਈਏ। ਉਹ ਜਦ ਕਿਤੇ ਕਾਲ ਪੈ ਜਾਣਾ, ਪਰਜਾ ਤੇ ਵਿਪਤਾ ਆ ਜਾਣੀ, ਉਦੋਂ ਧਜਾ ਪੱਟ ਲੈਣੀ। ਉਹ ਧਨ ਸਤ ਸੰਗਤ ਜੀ ਹੋਰ ਕਿਸੇ ਸਟੇਟ ਨੂੰ ਦੇ ਕੇ ਜਿੱਧਰ ਕੋਈ ਪਦਾਰਥ ਹੋਵੇ ਉੱਥੋਂ ਖਰੀਦ ਕੇ ਆਪਣੀ ਪਰਜਾ ਨੂੰ ਖਵਾ ਦੇਣਾ। ਸੋ ਆਪ ਜੀ ਸਤ ਸੰਗਤ ਜੀ ਇਹ ਧਜਾ ਦੇ ਮਾਲਕ ਬਣੇ।
ਹਮਰੇ ਹਿਤ ਇਮ ਕਾਰਜ ਕੀਨ।
kalgidhar ਪਾਤਸ਼ਾਹ ਕਹਿੰਦੇ ਚੰਗਾ ਭਾਈ, ਸਾਡੀ ਸਿੱਖੀ ਦਾ ਪ੍ਰੇਮ ਧਾਰ ਕੇ ਤੁਸੀਂ ਇਹ ਪਰਉਪਕਾਰ ਕੀਤਾ, ਸਾਡੇ ਸਿੰਘਾਂ ਦਾ ਸੰਸਕਾਰ ਕਰਕੇ ਆਏ ਹੋ, ਸਾਹਿਬਜ਼ਾਦੇ ਸੰਸਕਾਰੇ ਹਨ।
ਇਸੀ ਹੇਤ ਕਰ ਸਭ ਕੁਛ ਲੀਨ।
ਇਸ ਕਰਕੇ ਪ੍ਰੇਮੀਓ ਤੁਸੀਂ ਇਸ ਮਾਤ ਲੋਕ ਦਾ ਰਾਜ ਲੈ ਲਿਆ ਹੈ।
ਇਮ ਕਹਿ ਪਰ ਜੇਥੇ ਤਿਨ ਸਾਥ।
ਇਉਂ ਕਹਿ ਕੇ ਜਿਹੜੇ ਇਹਨਾਂ ਦੇ ਨਾਲ ਸਨ
ਤਿਨ ਪਰ ਖੁਸ਼ੀ ਕਰੀ ਤਬ ਨਾਥ।
ਸਾਰਿਆਂ ਨੂੰ ਖੁਸ਼ੀਆਂ ਬਖਸ਼ੀਆਂ, ਸਭ ਦੀ ਕਾਮਨਾ ਪੂਰੀ ਕੀਤੀ,
ਮਨੋ ਕਾਮਨਾ ਪੂਰਨ ਭਈ।
ਸਭ ਦੀਆਂ ਮਨ ਇੱਛਾ ਪੂਰੀਆਂ ਹੋਈਆਂ।
ਦੋਨੋਂ ਕਉ ਦਸਤਾਰ ਦੋ ਦਈ।
ਸਿਰ ਪਾਉ ਦੇ ਮਨੰਦ ਸਤ ਸੰਗਤ ਜੀ ਦੋਨੋਂ ਦਸਤਾਰਾਂ ਦਿੱਤੀਆਂ ਦੋਨੋਂ ਭਰਾਵਾਂ ਨੂੰ ਮਹਾਰਾਜ ਜੀ ਨੇ।
ਸਭ ਦਿਵਸ ਗੁਰ ਕੇ ਟਿਕ ਰਹੇ।
7 ਦਿਨ ਸਤ ਸੰਗਤ ਜੀ ਗੁਰੂ ਸਾਹਿਬ ਦੇ ਚਰਨਾਂ 'ਚ ਇਹਨਾਂ ਨੇ ਹਾਜ਼ਰੀ ਭਰੀ,
ਬਰ ਲੈ ਕਰ ਦਰਸ਼ਨ ਬਰ ਲਹੇ।
ਨਾਲੇ ਸਤ ਸੰਗਤ ਜੀ ਵਰ ਲੈ ਲਿਆ, ਨਾਲੇ ਦਰਸ਼ਨ ਕੀਤੇ।
ਪੁਨ ਰੁਖਸਤ ਹੋਏ ਘਰ ਕੋ ਗਏ।
ਫੇਰ ਸਤ ਸੰਗਤ ਜੀ ਵਿਦਿਆ ਹੋ ਕੇ ਗੁਰੂ ਸਾਹਿਬ ਕੋਲੋਂ ਘਰਾਂ ਨੂੰ ਚਲੇ ਗਏ।
ਤਬ ਤੇ ਬਦੇ ਰਾਜ ਬੜ ਭਏ।
ਉਸ ਦਿਨ ਤੋਂ ਸਤ ਸੰਗਤ ਜੀ ਇਹਨਾਂ ਦਾ ਰਾਜ ਪ੍ਰਤਾਪ ਵਧਿਆ, ਵੱਡੇ ਵੱਡੇ ਰਾਜੇ ਹੋਏ ਜਿਹੜੇ ਆਪਾਂ ਅੱਖੀਂ ਦੇਖੇ।
ਨਾਬਾਰ ਦੂਸਰ ਪਟਿਆਲਾ।
ਨਾਭਾ ਤੇ ਪਟਿਆਲਾ ਇਹ ਰਿਆਸਤਾਂ ਕਾਇਮ ਹੋਈਆਂ ਜੀਂਦ ਆਦਿਕ।
ਗੁਰ।